ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਵਿਖੇ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਵਿੱਢੀ ਗਈ ਮੁਹਿੰਮ ਦੇ ਤਹਿਤ ਇੱਕ ਲੋਕ ਸੰਪਰਕ ਮੀਟਿੰਗ ਕੀਤੀ ਗਈ ਤੇ ਇਸ ਮੀਟਿੰਗ ਦੇ ਵਿੱਚ ਡੀਐਸਪੀ ਸਰਬਜੀਤ ਸਿੰਘ ਨੇ ਅਮਨੀਤ ਕੌਂਡਲ ਐਸਐਸਪੀ ਬਠਿੰਡਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਨਸ਼ਿਆਂ ਦੇ ਖਾਤਮੇ ਦੇ ਲਈ ਸਰਕਾਰ ਦੀਆਂ ਕੋਸ਼ਿਸ਼ਾਂ ਬਾਰੇ ਜਾਣਕਾਰੀ ਦਿੱਤੀ ਹੈ। ਇਸ ਮੁਹਿੰਮ ਦਾ ਮੁੱਖ ਮੰਤਵ ਹੀ ਲੋਕਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵ ਬਾਰੇ ਜਾਗਰੂਕ ਕਰਨਾ ਤੇ ਇਸ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਪੁਲਿਸ ਤੇ ਪ੍ਰਸ਼ਾਸਨ ਦਾ ਸਹਿਯੋਗ ਪ੍ਰਾਪਤ ਕਰਨਾ ਹੈ। ਤੇ ਡੀਐਸਪੀ ਸਰਬਜੀਤ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਸ਼ਾ ਤਸਕਰਾਂ ਬਾਰੇ ਪੁਲਿਸ ਨੂੰ ਸੂਚਨਾ ਦੇਣ ਤਾਂ ਜੋ ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਹੋ ਸਕੇ। ਉਹਨਾਂ ਇਹ ਵੀ ਦੱਸਿਆ ਕਿ ਸਰਕਾਰ ਨਸ਼ਾ ਛੁਡਾਉਣ ਦੇ ਲਈ ਵੱਖ-ਵੱਖ ਕੇਂਦਰਾਂ ਦੇ ਰਾਹੀਂ ਨਸ਼ਾ ਪੀੜਤਾਂ ਦੀ ਮਦਦ ਕਰ ਰਹੀ ਹੈ। ਇਹ ਮੀਟਿੰਗ ਜਿਸ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜੰਗ ਦੇ ਵਿੱਚ ਲੋਕਾਂ ਦੀ ਭਾਗੀਦਾਰੀ ਨੂੰ ਯਕੀਨੀ ਬਣਾਉਣ ਦੇ ਲਈ ਇੱਕ ਮਹੱਤਵਪੂਰਨ ਕਦਮ ਚੁੱਕਿਆ ਗਿਆ।
ਕੀ ਕਹਿਣਾ ਚਾਹੁੰਦੇ ਹੋ ਅੱਜ ਸੰਪਰਕ ਮੀਟਿੰਗ?
ਇੱਕ ਮਾਨਯੋਗ ਐਸਐਸਪੀ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਬਠਿੰਡਾ ਜੀ, ਇਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਹੈ ਜੋ ਸਰਕਾਰ ਦੀਆਂ ਪਾਲਿਸੀਜ਼ ਹੈ, ਗਾਈਡਲਾਈਨਸ ਹੈਗਾ, ਉਹਨਾਂ ਦੀ ਇੰਪਲੀਮੈਂਟੇਸ਼ਨ ਤੇ ਹੋਰ ਸਾਰਾ ਕਰਦੇ ਹੋਏ ਅੱਜ ਅਸੀਂ ਇੱਕ ਪਬਲਿਕ ਮੀਟਿੰਗ ਰੱਖੀ ਸੀਗੀ, ਜਿੱਥੇ ਸਾਡਾ ਬੇਸਿਕ ਪਰਪਸ ਮੀਟਿੰਗ ਦਾ ਇਹ ਸੀਗਾ ਕਿ ਜੋ ਵੀ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਹੈ, ਨਸ਼ੇ ਵਿਰੁੱਧ ਹੈ ਜਾਂ ਹੋਰ ਹੈਗੀਆਂ, ਉਹ ਪਬਲਿਕ ਨੂੰ ਵੀ ਸ਼ੇਅਰ ਕੀਤੀਆਂ ਜਾਣ ਤੇ ਪਬਲਿਕ ਤੋਂ ਇੱਕ ਡਾਇਰੈਕਟ ਫੀਡਬੈਕ ਲਿਆ ਜਾਵੇ। ਇਸ ਸੰਬੰਧੀ ਅਸੀਂ ਮੀਟਿੰਗ ਹੈ ਜਿਹੜੀਆਂ ਇਹ ਵੱਖ-ਵੱਖ ਜਗ੍ਹਾ ਤੇ ਤੇ ਵੱਖ-ਵੱਖ ਸਮੇਂ ਤੇ ਅਸੀਂ ਕੰਟੀਨਿਊਸਲੀ ਕਰਦੇ ਰਹਿੰਦੇ ਹਾਂ, ਤਾਂ ਜੋ ਜੋ ਸਰਕਾਰ ਵੱਲੋਂ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਚਲਾਈ ਹੋਈ ਮੁਹਿੰਮ ਹੈ, ਇਸ ਦੇ ਇਸ ਦਾ ਪਬਲਿਕ ਦਾ ਕੀ ਫੀਡਬੈਕ ਹੈ ਜਾਂ ਜੋ ਸਰਕਾਰ ਪੁਲਿਸ ਡਿਪਾਰਟਮੈਂਟ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉਸ ਸੰਬੰਧੀ ਕੀ ਫੀਡਬੈਕ ਆ ਰਿਹਾ ਜਾਂ ਕਿੱਥੇ ਕੋਈ ਇੰਪਰੂਵਮੈਂਟ ਦੀ ਲੋੜ ਹੈ, ਤਾਂ ਅਸੀਂ ਇਸ ਤਰੀਕੇ ਨਾਲ ਫੀਡਬੈਕ ਲੈ ਕੇ ਤਾਂ ਤਾਂ ਜੋ ਅਗਲੀ ਕਾਰਵਾਈ ਹੋਰ ਵਧੀਆ ਤਰੀਕੇ ਨਾਲ ਕੀਤੀ ਜਾਵੇ।
ਪਿਛਲੇ ਸਮੇਂ 'ਚ ਲੋਕ ਡਰਦੇ ਰਹੇ ਜੀ ਲੋਕ ਇਨਫੋਰਮੇਸ਼ਨ ਦੇਣ ਤੋਂ ਕਿ ਜਿਹੜੀ ਸਾਡੀ ਆਇਡੈਂਟੀਟੀ ਲੀਕ ਹੋ ਜਾਂਦੀ ਹੈ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਸ ਬਾਰੇ ਅਸੀਂ ਪਬਲਿਕ ਨੂੰ ਵੀ ਅਵੇਅਰ ਕੀਤਾ ਜੀ, ਤੁਹਾਡੇ ਮੀਡੀਅਮ ਰਾਹੀਂ ਵੀ ਅਸੀਂ ਅਵੇਅਰ ਕਰਨਾ ਚਾਹੁੰਦੇ ਹੈਗੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਇਸ ਦੇ ਤਹਿਤ ਸ- ਇੱਕ ਨ- ਅ, ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ, ਜੋ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਹ ਇੱਕ ਸੈਂਟਰਲਾਈਜ਼ਡ ਨੰਬਰ ਹੈਗਾ ਜੀ, ਸਟੇਟ ਲੈਵਲ ਦਾ ਨੰਬਰ ਹੈ। ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਨਸ਼ਿਆਂ ਦੇ ਵਿਰੁੱਧ, ਤਾਂ ਤੁਸੀਂ ਇਸ ਨੰਬਰ ਤੇ ਦੇ ਸਕਦੇ ਹੋ। ਇਸ ਦੀ ਇਹ ਖਾਸੀਅਤ ਹੈ ਕਿ ਇੱਥੋਂ ਇਹ ਸੈਂਟਰਲਾਈਜ਼ਡ ਹੈ, ਚੰਡੀਗੜ੍ਹ ਚੱਲਦਾ ਨੰਬਰ, ਤਾਂ ਉੱਥੋਂ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤਾਂ ਜਿਹੜਾ ਕੰਪਲੇਨੈਂਟ ਹੁੰਦਾ ਉਹਦੀ ਆਇਡੈਂਟੀਟੀ ਨਹੀਂ ਰਿਵੀਲ ਹੁੰਦੀ, ਤਾਂ ਕਿਸੇ ਤਰੀਕੇ ਨਾਲ ਵੀ ਜਿਸ ਜ਼ਿਲ੍ਹੇ ਨਾਲ ਸੰਬੰਧਿਤ ਉੱਥੇ ਇਨਫੋਰਮੇਸ਼ਨ ਚੱਲ ਜਾਂਦੀ, ਆਇਡੈਂਟੀਟੀ ਉਹਦੀ ਸੀਕ੍ਰੇਟ ਰਹਿੰਦੀ ਹੈ, ਤਾਂ ਇਦਾਂ ਵੀ ਦੇ ਸਕਦੇ ਹਾਂ। ਇਸ ਤੋਂ ਇਲਾਵਾ ਅਗਰ ਫਿਰ ਵੀ ਕਿਸੇ ਨੂੰ ਲੋਕਲ ਹੈ ਜਾਂ ਸਾਡੇ ਆਫਿਸ ਆਓ, ਇਨਫੋਰਮੇਸ਼ਨ ਸ਼ੇਅਰ ਕਰੋ, ਕਿਸੇ ਦੀ ਵੀ ਇਨਫੋਰਮੇਸ਼ਨ ਆਇਡੈਂਟੀਟੀ ਲੀਕ ਨਹੀਂ ਕੀਤੀ ਜਾਊਗੀ।
ਜਿਹੜੇ ਮਹੱਲਾ ਵਾਸੀ ਸੀ, ਉਹਨਾਂ ਵੱਲੋਂ ਕੁਝ ਸ਼ਿਕਾਇਤਾਂ ਜਾਂ ਸੁਝਾਅ ਵੀ ਦਿੱਤੇ ਗਏ, ਕਿਸ ਤਰ੍ਹਾਂ ਦੇ?
ਹਾਂਜੀ, ਮੁਹੱਲਾ ਵਾਸ ਅਸੀਂ ਦੇਖੋ, ਮੇਨ ਪਰਪਸ ਹੀ ਇਹ ਹੈਗਾ ਜੀ ਇਹਨਾਂ ਮੀਟਿੰਗਸ ਦਾ ਵੀ ਅ, ਸਰਕਾਰ ਦੀਆਂ ਗਾਈਡਲਾਈਨਸ ਦੀਆਂ ਅਵੇਅਰਨੈਸ ਵੀ ਹੈਗੀ ਹੈ ਤੇ ਉਹਨਾਂ ਤੋਂ ਫੀਡਬੈਕ ਵੀ ਲਿਆ ਜਾਵੇ। ਜਿੱਦਾਂ ਅੱਜ ਸਾਨੂੰ ਫੀਡਬੈਕ ਦਿੱਤਾ ਹੈਗਾ ਕਿ ਕਈ ਪੀਜੀਸ ਵਗੈਰਾ ਜੋ ਲੋਕ ਬ- ਬੱਚੇ ਬਾਹਰੋਂ ਰਹਿੰਦੇ ਹਨ, ਉਹਨਾਂ ਸੰਬੰਧੀ ਕੋਈ ਸ਼ਿਕਾਇਤਾਂ ਆਉਂਦੀਆਂ ਹੈਗੀਆਂ ਜਾਂ ਕੋਈ ਸਪੈਸੀਫਿਕ ਇੱਕ ਦੋ ਜਗ੍ਹਾ ਦੱਸੀਆਂ ਹੈਗੀਆਂ ਵੀ ਜਿੱਥੇ ਕੋਈ ਟ੍ਰੈਫਿਕ ਦੀ ਪ੍ਰੋਬਲਮ ਹੈ ਜਾਂ ਇਦਾਂ ਦਾ ਕੋਈ ਮੰਡੀਰ ਵਗੈਰਾ ਜਾਂ ਉੱਦਾਂ ਦੀ ਪ੍ਰੋਬਲਮ ਹੈ, ਤਾਂ ਅਸੀਂ ਉਸ ਤੇ ਜ਼ਰੂਰ ਕਾਰਵਾਈ ਕਰਾਂਗੇ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਮੀਟਿੰਗ ਕੀਤੀ ਪਬਲਿਕ ਨਾਲ ਪੁਲਿਸ ਵੱਲੋਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮਲਜੀਤ ਸਿੰਘ ਭੰਗੂ, ਨੰਬਰਦਾਰ, ਵਾਰਡ ਨੰਬਰ ਗਿਆਰਾਂ। ਅੱਜ ਜਿਹੜੀ ਮੀਟਿੰਗ ਸੀ ਡੀਐਸਪੀ ਸਾਹਿਬ ਵੱਲੋਂ, ਉਹ ਸੀਗੀ ਸਰਕਾਰ ਦਾ ਜੋ ਚੱਲ ਰਿਹਾ ਏਜੰਡਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸੰਬੰਧ 'ਚ ਮੀਟਿੰਗ ਸੀ। ਮੁਹੱਲਾ ਨਿਵਾਸੀਆਂ ਨਾਲ ਮੀਟਿੰਗ ਰੱਖੀ ਗਈ ਸੀ ਸਤਾਰਾਂ ਨੰਬਰ ਵਾਲੇ ਪਾਰਕ ਦੇ ਕੋਲੇ ਮੰਦਿਰ ਦੇ ਵਿੱਚ।
ਔਰ ਉਹਦੇ ਸਬੰਧ 'ਚ ਹੀ ਪਬਲਿਕ ਦੇ ਨਾਲ ਰਾਬਤਾ ਕਾਇਮ ਕਰਨ ਵਾਸਤੇ, ਇਹਨਾਂ ਨੇ ਪਬਲਿਕ ਦੇ ਫੀਡਬੈਕ ਲੈਣ ਵਾਸਤੇ ਇਹ ਮੀਟਿੰਗ ਰੱਖੀ ਗਈ ਸੀ।
ਕੁਛ ਅਜੀਤ ਰੋਡ ਦੀਆਂ ਸਮੱਸਿਆਵਾਂ ਵੀ ਸੀਗੀਆਂ, ਜਿਵੇਂ ਪੀਜੀ ਦੀਆਂ ਜਾਂ ਹੋਰ, ਉਹ ਵੀ ਲੋਕਾਂ ਨੇ ਦੱਸੀਆਂ। ਕੀ ਸਮੱਸਿਆਵਾਂ ਨੇ ਤੇ ਕੀ ਪੁਲਿਸ ਵੱਲੋਂ ਆਸ਼ਵਾਸਨ?
ਹਾਂਜੀ, ਬਿਲਕੁਲ, ਪਬਲਿਕ ਨੇ ਸਮੱਸਿਆਵਾਂ ਰੱਖੀਆਂ, ਜਿਵੇਂ ਇੱਥੇ ਥੋੜੀ ਟ੍ਰੈਫਿਕ ਦੀ ਸਮੱਸਿਆ ਹੈਗੀ ਹੈ, ਬੇਲੋੜੀ ਟ੍ਰੈਫਿਕ ਹੈ, ਜਾਂ ਜਿਹੜੀ ਅਹ, ਨੌਜਵਾਨ ਪੀੜ੍ਹੀ ਹੈ, ਆਪਾਂ ਯੰਗ ਬਲੱਡ ਕਹਿ ਲਈਏ, ਥੋੜਾ ਜਿਹਾ ਉਹਨਾਂ ਵੱਲੋਂ ਵੀ ਲੋਕਲ ਜਿਹੜੇ ਰੈਜ਼ੀਡੈਂਸ਼ੀਅਲ ਹੈਗੇ ਆ, ਮਾਰਕੀਟ ਵਾਲੇ, ਉਹ ਪਰੇਸ਼ਾਨ ਹੈਗੇ ਆ, ਕਿਉਂਕਿ ਉਹ ਬੇਲੋੜਾ ਟ੍ਰੈਫਿਕ ਉਹਨਾਂ ਦੀ ਵਜ੍ਹਾ ਨਾਲ ਹੋ ਜਾਂਦਾ ਹੈ। ਔਰ ਜਿਹੜੇ ਪੀਜੀ ਹੈਗੇ ਘਰਾਂ ਦੇ ਵਿੱਚ, ਉੱਥੇ ਵੀ ਬਿਨਾਂ ਪਰਮਿਸ਼ਨ ਤੋਂ ਕਿਸੇ ਦਾ ਕੋਈ ਆਈਡੀ ਪ੍ਰੂਫ ਨਹੀਂ ਲੈਂਦੇ ਤੇ ਉਹ ਵੀ ਇੱਕ ਪਰੇਸ਼ਾਨੀ ਦਾ ਕਾਰਨ ਹੈਗਾ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਵੱਲੋਂ ਇਹੀ ਆਸ਼ਵਾਸਨ ਦਿੱਤਾ ਗਿਆ ਹੈ ਕਿ ਡੀਸੀ ਸਾਹਿਬ ਵੱਲੋਂ ਅ, ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਪੁਲਿਸ ਨੂੰ ਵੀ ਵੈਰੀਫਿਕੇਸ਼ਨ ਕੀਤੀ ਜਾਵੇ, ਜਿਹੜੇ ਅਨਅਧਿਕਾਰ ਪੀਜੀ ਹੈਗੇ ਆ ਜਾਂ ਬਿਨਾਂ ਕਿਸੇ ਆਈਡੀ ਪ੍ਰੂਫ ਤੋਂ ਬੱਚਿਆਂ ਨੂੰ ਰੱਖ ਰਹੇ ਆ, ਵੀ ਉਹ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਜੋ ਬਣਦੀ ਕਾਰਵਾਈ ਹੈ ਔਰ ਜੋ ਅੱਗੇ ਤੋਂ ਸੁਧਾਰ ਲਿਆਂਦਾ ਜਾਵੇ, ਉਹਦੇ ਬਾਰੇ ਜਾਗਰੂਕ ਕੀਤਾ ਜਾਵੇ।